ਫਤਿਹ। ਤੇ ਮਨੁੱਖ, ਇਹਨਾਂ ਦਾ ਆਪਸੀ ਸੰਬੰਧ ਆ। ਜਿਹੜਾ ਰੁੱਖ ਆ, ਉਹ ਬੰਦੇ ਨਾਲ ਮਰਨ ਵੇਲੇ ਨਿਭਦਾ। ਪਰ ਜਦੋਂ ਅਸੀਂ ਇਤਿਹਾਸਕਾਰਾਂ ਦੀਆਂ ਜਾਂ ਕਵੀਆਂ ਦੀਆਂ ਰਚਨਾਵਾਂ ਨੂੰ ਪੜ੍ਹਦੇ ਹਾਂ, ਉਹਨਾਂ ਨੇ ਇੱਕ ਬੜੀ ਸੋਹਣੀ ਲਾਈਨ ਲਿਖੀ ਆ। ਕਹਿੰਦੇ, ਰੁੱਖ ਰੋਪਿਆ ਕੁਹਾੜੇ ਵਿੱਚ ਵੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਜਿਹਨੂੰ ਆਪਾਂ ਆਪਣਾ ਆਪਣਾ ਕਹਿੰਦੇ ਆ ਨਾ, ਉਹ ਕਦੇ ਵੀ ਆਪਣਾ ਨਹੀਂ ਬਣਦਾ। ਜਿਹਨੂੰ ਆਪਾਂ ਆਪਣਾ ਨਹੀਂ ਕਹਿੰਦੇ, ਉਹ ਆਪਣੇ ਨਾਲ ਮੱਚਦਾ। ਇਸ ਕਰਕੇ ਬੰਦੇ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਤੇ ਸੁੱਖ ਮੰਨਣਾ ਚਾਹੀਦਾ। ਜੇ ਵਿਚਾਰ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।